ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਿੰਡ ਰੱਲੇ ਖੜ੍ਹੇ ਹਾਂ, ਨਾਲ ਸਾਡੇ ਸਰਪੰਚ ਸਾਹਿਬ ਹੈਗੇ ਆ ਹਰਭਜਨ ਸਿੰਘ ਜੀ, ਉਹਨਾਂ ਦੇ ਮੈਂਬਰ ਪੰਚਾਇਤ ਨਾਲ ਉਹਨਾਂ ਦੇ ਮੋਹਤਬਰ ਬੰਦੇ ਨਾਲ ਸਾਡੇ ਇੱਥੇ ਆਏ ਹੋਏ ਆ। ਇਹ ਜੋਗੀ ਪੀਰ ਦੀ ਜਗ੍ਹਾ ਹੈਗੀ ਆ ਰੱਲਾ ਪਿੰਡ, ਅਤੇ ਇੱਥੇ ਗੱਲ ਐ ਸੀਗੀ ਜਿਹੜੇ ਖਾਸੀਅਤ ਇਹ ਹੈਗੀ ਵੀ ਇੱਥੇ ਇਸ ਝਿੜੀ ਦੀ ਰਿਵਾਈਵਲ ਚੱਲ ਰਹੀ ਹੈਗੀ ਆ। ਅਤੇ ਝਿੜੀ ਮਤਲਬ ਪੁਰਾਣੇ ਸਮੇਂ ਵਿੱਚ ਤਾਂ ਇਹ ਜਦੋਂ ਵਿਲਾਇਤੀ ਕਿੱਕਰ ਆਈ ਆ ਉਦੋਂ ਪਹਿਲਾਂ ਇਹ ਵਣ ਵਣਾਂ ਦੀ ਝਿੜੀ ਹੁੰਦੀ ਸੀਗੀ, ਵਣ ਸਾਡੇ ਹੋਰ ਪੁਰਾਣੇ ਬਹੁਤ ਸਾਰੇ ਰੁੱਖ ਹੁੰਦੇ ਸੀਗੇ। ਤਾਂ ਹੁਣ ਇਹ ਕਬਜ਼ਾ ਸੀ, ਹੌਲੀ ਹੌਲੀ ਇਹ ਇਹਨਾਂ ਦੇ ਸਹਿਯੋਗ ਨਾਲ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਨਾਲ ਸਾਡੇ ਬੰਦੇ ਖੜ੍ਹੇ ਆ, ਤਾਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਝਿੜੀ ਨੂੰ ਰਿਵਾਈਵਲ ਕੀਤਾ ਸ਼ੁਰੂ। ਉਹਦਾ ਰਿਵਾਈਵਲ ਦਾ ਮਤਲਬ ਵੀ ਜਿਹੜੀ ਮਸਕਟ ਹੈਗੀ, ਜਿਹੜੀ ਮਸਕਟ ਨੂੰ ਹੌਲੀ ਹੌਲੀ ਜੇਸੀਬੀ ਮਸ਼ੀਨਾਂ ਨਾਲ ਕੱਢ ਕੇ ਇਹ ਟੋਟਲ ਤਕਰੀਬਨ ਅੱਸੀ ਕੁ ਏਕੜ ਜ਼ਮੀਨ ਜਿਹੜੀ ਪੈਂਦੀ ਜਿਹੜੀ ਝਿੜੀ ਦੇ ਅੰਡਰ, ਜਿੱਥੇ ਮਤਲਬ ਇਹਦਾ ਕਬਜ਼ਾ ਸੀਗਾ ਵਿਲਾਇਤੀ ਕਿੱਕਰ ਦਾ, ਉਹਦੇ ਵਿੱਚੋਂ ਪੱਚੀ ਏਕੜ ਜ਼ਮੀਨ ਜਿਹੜੀ ਹੈਗੀ ਆ ਅਸੀਂ ਇਹ ਕੱਢਤੀ ਹੈਗੀ ਆ ਮਸਕਟ। ਉਹ ਪੱਚੀ ਏਕੜ ਅਸੀਂ ਸਾਰੇ ਪੰਜਾਬ ਦੇ ਰਵਾਇਤੀ ਰੁੱਖ ਜੰਡ ਹੋ ਗਿਆ, ਫਲਾਹੀ ਹੋ ਗਿਆ, ਰੇਰੂ ਹੋ ਗਿਆ, ਉਦੋਂ ਬਾਅਦ ਸਾਡੀਆਂ ਦੇਸੀ ਕਿੱਕਰ ਹੋ ਗਈ, ਉਦੋਂ ਬਾਅਦ ਸਾਡਾ ਜਿਹੜਾ ਦੇਸੀ ਕਿੱਕਰ ਤੋਂ ਇਲਾਵਾ ਸਾਡੀ ਮਹਿੰਦੀ ਹੋ ਗਈ, ਸੰਭਾਲ ਹੋ ਗਈ, ਜਿੰਨੇ ਪੰਜਾਬ ਦੇ ਪੁਰਾ- ਪੁਰਾਤਨ ਰੁੱਖ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਮਤਲਬ ਝਿੜੀ 'ਚ ਲਾਉਂਦੇ ਜਾ ਰਹੇ ਹਾਂ। ਤਾਂ ਅਸੀਂ ਜਿਹੜਾ ਸਹਿਯੋਗ, ਬਿਨਾਂ ਸਹਿਯੋਗ ਤੋਂ ਇਹ ਕਾਰਜ ਨਹੀਂ ਚੱਲ ਸਕਦਾ। ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਹੀ ਇਹ ਕਾਰਜ ਹੋਇਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਤੇ ਹੁਣ ਮੈਂ ਸਰਪੰਚ ਸਾਹਿਬ ਨੂੰ ਕਹਾਂਗਾ ਦੋ ਸ਼ਬਦ ਸਾਡੇ ਨਾਲ ਸਾਂਝੇ ਕਰੋ ਤਾਂ ਕਿ ਇਹ ਕਿਵੇਂ ਪਲਾਨ ਕੀਤਾ ਆਪਾਂ, ਕੀ ਅੱਗੇ ਤੁਹਾਡਾ ਮਨ ਹੈਗਾ ਇਹਨੂੰ ਹੋਰ ਕਿਵੇਂ ਆਪਾਂ ਨੂੰ ਕਰੀਏ ਤਾਂ ਕਿ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਲੋਕ ਆਉਂਦੇ ਹੈਗੇ ਆਪਣੇ ਇੱਥੇ ਯੋਗਾ ਜੋਗੀ ਪੀਰ ਦੀ ਜਗ੍ਹਾ 'ਤੇ, ਉਹ ਇੱਥੇ ਝਿੜੀ 'ਚ ਆ ਸਕਣ।
ਸਭ ਤੋਂ ਪਹਿਲਾਂ ਗੁਰੂ ਦਾ ਨਾਅਰਾ ਬੁਲੰਦ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਜਨ ਸਿੰਘ ਸਰਪੰਚ, ਪਿੰਡ ਰੱਲਾ, ਜ਼ਿਲ੍ਹਾ ਮਾਨਸਾ। ਸਾਡੇ ਇੱਥੇ ਅੱਸੀ ਪਚਾਸੀ ਕਿੱਲਿਆਂ ਵਿੱਚ ਬਾਬਾ ਜੋਗੀ ਪੀਰ ਜੀ ਦੀ ਝਿੜੀ ਹੈ, ਜੋ ਕਿ ਪੁਰਾਣੇ ਕਾਫੀ ਚਿਰ ਲੰਮੇ ਚਿਰ ਤੋਂ ਇੱਕ ਆਪ ਦਾ ਅਲੱਗ ਮਹੱਤਵ ਰੱਖਦੀ ਹੈ। ਸਾਡੇ ਇੱਥੇ ਬਾਹਰੋਂ ਐਨ ਆਰ ਆਈ ਲੋਕ ਹੋਰ ਬਹੁਤ ਆਉਂਦੇ ਨੇ, ਜਿਨ੍ਹਾਂ ਇੱਥੇ ਘੁੰਮਣ ਫਿਰਨ ਲਈ ਜਗ੍ਹਾ ਦੀ ਬਹੁਤ ਪ੍ਰੋਬਲਮ ਸੀ ਅਤੇ ਜੋ ਸੀ ਇਸ ਏਰੀਏ 'ਚ ਜ਼ਿਆਦਾ ਪਹਾੜੀ ਕਿੱਕਰ ਕੰਡੇਦਾਰ ਸੀ, ਜੋ ਕਿ ਜਗ੍ਹਾ ਨੂੰ ਇਸ ਨੂੰ ਰੋਕੀ ਖੜ੍ਹੀ ਸੀ। ਅਸੀਂ ਇਸ ਨੂੰ ਸੁੰਦਰ ਦਿੱਖ ਦੇਣ ਲਈ ਇੱਥੇ ਪਹਾੜੀ ਕਿੱਕਰ ਕੰਡੇਦਾਰ ਕੱਢ ਕੇ ਉਸ ਦੀ ਜਗ੍ਹਾ 'ਤੇ ਪੁਰਾਣੇ ਪੁਰਾਤਨ ਰੁੱਖ ਦਰੱਖਤ ਜਿਵੇਂ ਨਿੰਮ, ਜੰਡ, ਰੇਰੂ, ਮਹਿੰਦੀ, ਇਸ ਤਰ੍ਹਾਂ ਦੇ ਦਰੱਖਤ ਜ਼ਿਲ੍ਹਾ ਪ੍ਰਸ਼ਾਸਨ ਰਾਊਂਡ ਗਲਾਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਲਵਾ ਰਹੇ ਹਾਂ, ਤਾਂ ਜੋ ਇਸ ਜਗ੍ਹਾ ਨੂੰ ਸੋਹਣਾ ਅਤੇ ਵਧੀਆ ਸੁਚੱਜੇ ਢੰਗ ਨਾਲ ਦੇਖਿਆ ਜਾ ਸਕੇ ਅਤੇ ਜਿਹੜਾ ਬਾਹਰੋਂ ਕੋਈ ਸੰਗਤ ਪਿੰਡ ਦੀ ਆਉਂਦ ਕੋਈ ਆਉਂਦਾ ਹੈਗਾ ਤਾਂ ਇੱਥੇ ਘੁੰਮ ਫਿਰ ਸਕੇ। ਇਸ ਤੋਂ ਇਲਾਵਾ ਅਸੀਂ ਸਾਡੇ ਕੋਲ ਦਸ ਪੰਦਰਾਂ ਕਿੱਲੇ ਹੋਰ ਨੇ ਜੋ ਕਿ ਪਹਾੜੀ ਕਿੱਕਰ ਨੇ ਘੇਰੇ ਹੋਏ ਨੇ। ਉਸ ਜਗ੍ਹਾ 'ਤੇ ਵੀ ਅਸੀਂ ਇਹ ਸਾਰੇ ਰਵਾਇਤੀ ਦਰੱਖਤ ਲਵਾਉਣੇ ਆ, ਉਹਦੇ ਨਾਲ ਦੀ ਨਾਲ ਮਤੇ ਪੈ ਰਹਿਣਗੇ ਪੈ ਰਹੇ ਨੇ। ਰਾਊਂਡ ਗਲਾਸ 'ਤੇ ਜ਼ਿਲ੍ਹਾ ਪ੍ਰਸ਼ਾਸਨ ਬੜੀ ਤਨਦੇਹੀ ਨਾਲ ਲੱਗਿਆ ਹੋਇਆ, ਇਸ ਕੰਮ ਦੇ ਵਿੱਚ ਸਾਡੀ ਮਦਦ ਕਰ ਰਿਹਾ ਹੈਗਾ। ਅਤੇ ਜੋ ਬਾਬੇ ਜੋਗੀ ਪੀਰ ਦੀ ਜਗ੍ਹਾ 'ਤੇ ਜੋ ਪਾਣੀ ਦੀ ਵੇਸਟੇਜ ਹੁੰਦੀ ਹੈ ਜਾਂ ਕੋਈ ਜਿਸ ਤਰ੍ਹਾਂ ਦਾ ਪਾਣੀ ਹੈ, ਪਿੱਛੇ ਸਾਡਾ ਛੱਪੜ ਹੈ, ਉਹਦਾ ਜਿਹੜਾ ਪਾਣੀ ਹੈਗਾ ਉਹ ਸਾਰਾ ਇਹਨਾਂ ਦਰੱਖਤਾਂ ਵਿੱਚ ਹੀ ਰੀਚਾਰਜ ਕੀਤਾ ਜਾ ਰਿਹਾ, ਤਾਂ ਜੋ ਉਸਦੀ ਵੇਸਟੇਜ ਨਾ ਹੋਵੇ, ਉਹ ਪਾਣੀ ਲਗਾਤਾਰ ਸਾਰਾ ਝਿੜੀ ਨੂੰ ਦਿੱਤਾ ਜਾ ਰਿਹਾ ਹੈਗਾ। ਧੰਨਵਾਦ ਜੀ।